ਸਤਿ ਸ਼੍ਰੀ ਅਕਾਲ ਸਾਧ ਸੰਗਤ ਜੀ। ਅੱਜ ਅਸੀਂ ਜਾ ਰਹੇ ਹਾਂ gurudwara shri kandh sahib ਵਿਖੇ ਦਰਸ਼ਨ ਕਰਨ ਤੇ ਚਲੋ ਤੁਹਾਨੂੰ ਵੀ ਦਰਸ਼ਨ ਕਰਾਉਂਦੇ ਹਾਂ, ਜਿੱਥੇ ਬਾਬਾ ਜੀ ਦਾ, ਗੁਰੂ ਨਾਨਕ ਦੇਵ ਜੀ ਦਾ ਵਿਆਹ ਮਾਤਾ ਸੁਲੱਖਣੀ ਜੀ ਦੇ ਨਾਲ ਹੋਇਆ ਸੀ ਤੇ ਉਹਨਾਂ ਦੇ ਵਿਆਹ ਪੁਰਬ ਦਾ ਮੇਲਾ ਇੱਥੇ ਹਰ ਸਾਲ ਮਨਾਇਆ ਜਾਂਦਾ ਹੈ। ਬਹੁਤ ਹੀ ਭਰਵਾਂ ਮੇਲਾ ਲੱਗਦਾ ਹੈ ਇੱਥੇ। ਸਾਰਾ ਬਾਜ਼ਾਰ ਦੁਕਾਨਾਂ ਦੇ ਨਾਲ ਸਜਿਆ ਹੁੰਦਾ ਹੈ, ਝੂਲੇ ਲੱਗਦੇ ਨੇ। ਬਹੁਤ ਦੂਰੋਂ ਦੂਰੋਂ ਲੋਕੀ ਆਣ ਕੇ ਦਰਸ਼ਨ ਕਰਦੇ ਨੇ ਗੁਰਦੁਆਰਾ ਸਾਹਿਬ ਦੇ। ਤੇ ਚਲੋ ਤੁਹਾਨੂੰ ਵੀ ਅੱਜ ਦਰਸ਼ਨ ਕਰਵਾਉਂਦੇ ਹਾਂ। ਅੱਗੇ ਅਸੀਂ ਇੱਥੇ ਗੱਡੀ ਪਾਰਕ ਕਰਕੇ ਤੇ ਚੱਕਰੀ ਬਾਜ਼ਾਰ ਦੇ ਰਸਤੇ ਥਾਣੀ ਅਸੀਂ ਜਾਵਾਂਗੇ। ਇੱਥੇ ਪਹਿਲਾਂ ਇੱਕ ਸ਼ੇਰਾਂ ਵਾਲਾ ਦਰਵਾਜ਼ਾ ਆਵੇਗਾ, ਇੱਥੋਂ ਅਸੀਂ ਪਾਰ ਕਰਕੇ ਅੱਗੇ ਜਾਵਾਂਗੇ ਤੇ ਤੁਹਾਨੂੰ ਰਸਤੇ ਦੀਆਂ ਝਲਕੀਆਂ ਦਿਖਾਉਂਦੇ ਹੋਏ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਵਾਂਗੇ, ਜਿੱਥੇ ਬਹੁਤ ਸਾਰੇ ਕੀਰਤਨ ਦਰਬਾਰ ਤੇ ਗੁਰੂ ਦੇ ਲੰਗਰ ਚੱਲ ਰਹੇ ਨੇ। ਬਹੁਤ ਹੀ ਵਧੀਆ ਦ੍ਰਿਸ਼ ਉੱਥੋਂ ਦਾ ਹੁੰਦਾ ਹੈ ਦਰਸ਼ਨ ਕਰਨ ਵਾਸਤੇ। ਤੇ ਵੇਖੋ ਕਿਵੇਂ ਗੁਰਦੁਆਰਾ ਬਹੁਤ ਸਜਾਇਆ ਹੋਇਆ ਹੈ ਤੇ ਚਲੋ ਦਰਸ਼ਨ ਕਰਦੇ ਹਾਂ।
ਬੰਦ ਕਰ ਦੋ ਦਰਸ਼ਨ।
ਸਗਲ ਦਵਾਰ ਕੋ ਛਾਡ ਕੇ ਗਹਿਓ ਤੁਹਾਰੋ ਵਾਸ
ਠੀਕ ਹੈ, ਗੁੜੀਆ ਕੀ ਦੇਖਣੀ ਹੈ। ਮੱਥਾ ਟੇਕ ਲੈ।
ਜਨ ਕੀ ਪੈਜ, ਜਨ ਕੀ ਪੈਜ, ਜਨ ਕੀ ਜਗਤ ਗੁਰ ਬਾਬਾ, ਜਗਤ ਗੁਰ ਬਾਬਾ, ਜਗਤ ਗੁਰ ਬਾਬਾ। ਕਰ ਕਰ ਬਾਬਾ ਗਾਵੀਐ, ਵਜਨ ਥਾਲ ਮਿਰਦੰਗ ਰਬਾਬਾ। ਜਗਤ ਗੁਰ ਬਾਬਾ ਜ਼ਾਹਰ ਪੀਰ, ਜਗਤ ਹੋਏ ਆਇਆ। ਅਵਲ ਦੋਮਨਾ ਸੇਵਕ ਰਬਾ।
ਸ਼ਹਿਰ ਵਜੋਂ ਜਾਣਿਆ ਜਾਂਦਾ ਹੈ। ਇਹ ਉਹ ਜੇ ਕਿਤੇ ਆਪਣੇ ਪਰਿਵਾਰ ਦੇ ਵਿੱਚ ਆਪਣੀ ਜ਼ਿੰਦਗੀ ਬਤੀਤ ਕਰ ਪਾਵਨ ਪਵਿੱਤਰ ਇਤਿਹਾਸ ਦੇ ਨਾਲ ਸਾਂਝ ਪਾਉਣੀ ਹੈ, ਜਿੱਥੇ ਅਸੀਂ ਜੁੜ ਕੇ ਬੈਠੇ। ਇਸ ਵਾਸਤੇ ਮਨ ਬਿਰਤੀ ਨੂੰ ਇਕਾਗਰ ਕਰੋ।
ਕਹਿੰਦਾ ਜਿਵੇਂ ਲੋਭੀ ਮਨੁੱਖ ਤੋਂ
ਲੋਕ ਕਲਾਸ ਕਰੇ।